ਸੋ ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲੀ ਪ੍ਰੋਬਲਮ ਹੁੰਦੀ ਹੈ ਸਨੀਜ਼ਿੰਗ ਦੀ, ਯੋਨਿੰਗ ਦੀ, ਕਿ ਇਹ ਨਾਰਮਲ ਹੈ ਬੱਚੇ ਦੇ ਲਈ ਜਾਂ ਬੱਚੇ ਨੂੰ ਕੋਲਡ ਕਫ ਤਾਂ ਨਹੀਂ ਹੈ। So it is absolutely normal in such babies and it is common in such babies. Second ਚੀਜ਼, ਮਾਊਥਿੰਗ ਮੂਵਮੈਂਟਸ, ਐਂਡ ਲਾਈਕ ਪੇਰੈਂਟਸ ਨੂੰ ਲੱਗਦਾ ਹੈ, ਸਪੈਸ਼ਲੀ ਮਦਰ ਨੂੰ ਲੱਗਦਾ ਹੈ ਕਿ ਸ਼ਾਇਦ ਉਹਨਾਂ ਦੀ ਬ੍ਰੈਸਟ ਫੀਡ ਐਡਿਕੁਏਟ ਨਹੀਂ ਹੈਗੀ, ਇਸ ਕਰਕੇ ਬੱਚਾ ਬਾਰ-ਬਾਰ ਆਪਣਾ ਹੱਥ ਜੋ ਹੈ ਉਹ ਮੂੰਹ ਦੇ ਵਿੱਚ ਪਾ ਰਿਹਾ। ਬਟ ਮਦਰਸ ਨੂੰ ਇਹ ਸਮਝਣਾ ਚਾਹੀਦਾ ਹੈ ਕਿ this is a very common in such babies and it is not a sign that ਉਹਨਾਂ ਦੀ ਬ੍ਰੈਸਟ ਫੀਡਿੰਗ ਐਡਿਕੁਏਟ ਨਹੀਂ ਹੈਗੀ। ਇਸ ਤੋਂ ਇਲਾਵਾ ਪੇਰੈਂਟਸ ਆਉਂਦੇ ਨੇ ਕਿ ਬੱਚਾ ਜਿਵੇਂ ਜੀ ਈਵਨਿੰਗ ਹੋਣੀ ਸ਼ੁਰੂ ਹੁੰਦੀ ਹੈ ਜੀ ਜਾਂ ਨਾਈਟ ਹੁੰਦੀ ਹੈ ਤਾਂ ਬੱਚਾ ਕਰਾਈ ਬਹੁਤ ਕਰਦਾ ਹੈ। So that is absolutely normal in such babies, and this type of crying is like ਜਦੋਂ ਬੱਚਾ 3 ਮਹੀਨਿਆਂ ਦਾ ਹੁੰਦਾ ਹੈ ਜੀ, ਉਸ ਤੋਂ ਬਾਅਦ ਆਪਣੇ ਆਪ ਠੀਕ ਹੋ ਜਾਂਦੀ ਹੈ। ਐਂਡ ਅਗਰ ਬੱਚੇ ਦਾ ਰੋਣਾ ਹੈਗਾ, ਅਗਰ ਬਹੁਤ ਘੰਟਿਆਂ ਤੱਕ ਇੱਦਾਂ ਹੀ ਕੰਟੀਨਿਊ ਰਹਿੰਦਾ ਹੈ, ਤਾਂ ਉਸ ਕੇਸ ਵਿੱਚ ਤੁਹਾਨੂੰ ਹਸਪੀਟਲ ਜ਼ਰੂਰ ਜਾਣਾ ਚਾਹੀਦਾ ਹੈ। ਇਸ ਤੋਂ ਇਲਾਵਾ ਜਦੋਂ ਬੱਚਾ ਪਹਿਲਾ ਯੂਰਿਨ ਪਾਸ ਕਰਦਾ ਹੈ, ਉਹ ਘੱਟੋ ਘੱਟ ਵਿਦਇਨ 24 ਆਵਰਸ ਦੇ ਵਿੱਚ ਇੱਕ ਵਾਰੀ ਹੋਣਾ ਚਾਹੀਦਾ ਹੈ ਜੀ। ਅਗਰ ਇਹ ਚੀਜ਼ ਨਹੀਂ ਹੁੰਦੀ ਹੈ ਤਾਂ then medical attention ਲੈਣੀ ਚਾਹੀਦੀ ਹੈ। ਜਨਰਲੀ ਬੱਚੇ within first 48 hours urine pass ਕਰ ਲੈਂਦੇ ਨੇ, ਐਂਡ ਅਗਰ ਉਸ ਤੋਂ ਬਾਅਦ ਚੌਥੇ ਦਿਨ ਤੋਂ ਬਾਅਦ 6 ਤੋਂ 7 ਵਾਰੀ ਬੱਚਾ ਯੂਰਿਨ ਪਾਸ ਨਹੀਂ ਕਰ ਰਿਹਾ, then again medical attention ਲੈਣੀ ਚਾਹੀਦੀ ਹੈ because it can be a sign of poor feeding. ਤੀਸਰੀ ਚੀਜ਼ ਆ ਜਾਂਦੀ ਹੈ ਜੀ ਸਟੂਲ ਦੀ। ਅਗਰ ਬੱਚਾ ਹੋ ਸਕਦਾ ਹੈ ਕਿ ਦਿਨ ਦੇ ਵਿੱਚ ਹਰ 2 ਘੰਟੇ ਬਾਅਦ ਵੀ ਸਟੂਲ ਪਾਸ ਕਰੇ ਐਂਡ ਇੱਕ ਬੱਚਾ 4 ਦਿਨਾਂ ਬਾਅਦ ਵੀ ਸਟੂਲ ਪਾਸ ਕਰ ਸਕਦਾ ਹੈ। ਅਗਰ ਮਦਰ ਦੇ ਵਿੱਚ ਥਾਇਰਾਇਡ ਦੀ ਹਿਸਟਰੀ ਨਹੀਂ ਹੈਗੀ ਤਾਂ then ਇਹ ਦੋਨੋਂ ਚੀਜ਼ਾਂ ਹੀ, ਇਹ ਦੋਨੋਂ ਪੈਟਰਨ ਹੀ ਸਟੂਲ ਪਾਸ ਕਰਨ ਦੇ ਬੱਚਿਆਂ ਦੇ ਵਿੱਚ ਨਾਰਮਲ ਹੁੰਦੇ ਨੇ। ਐਂਡ ਇੱਕ ਪ੍ਰੋਬਲਮ ਹੋਰ ਆਉਂਦੀ ਹੈ ਜੋ ਪੇਰੈਂਟਸ ਸਾਡੇ ਕੋਲੇ OPD ਦੇ ਵਿੱਚ ਲੈ ਕੇ ਆਉਂਦੇ ਨੇ ਕਿ ਜੀ ਬੱਚਾ ਸੋ ਨਹੀਂ ਰਿਹਾ, ਦਿਨ ਦੇ ਵਿੱਚ ਸੌਂਦਾ ਹੈ ਐਂਡ ਅਸੀਂ ਉਠਾਉਣ ਦੀ ਵੀ ਕੋਸ਼ਿਸ਼ ਕਰਦੇ ਹਾਂ ਤਾਂ ਬੱਚਾ ਨਹੀਂ ਉੱਠਦਾ। ਤਾਂ ਮਦਰਸ ਨੂੰ ਇਹ ਐਂਡ ਪੇਰੈਂਟਸ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਜੋ ਇੱਕ ਨਾਰਮਲ ਪੈਟਰਨ ਹੁੰਦਾ ਹੈ ਕਿ ਰਾਤ ਨੂੰ ਬੱਚਾ ਸੋਏਗਾ, ਜਿੱਦਾਂ ਕਿ ਅਡਲਟਸ ਸੌਂਦੇ ਨੇ, ਉਹ ਅਰਾਊਂਡ 3 ਟੂ 12 ਮੰਥਸ ਤੋਂ ਬਾਅਦ ਜਾ ਕੇ ਆਉਂਦਾ ਹੈ। ਇਸ ਤੋਂ ਇਲਾਵਾ ਆਪਾਂ ਡਿਫਰੈਂਟ ਡਿਫਰੈਂਟ ਪੈਟਰਨਸ ਬੱਚਿਆਂ 'ਚ ਦੇਖ ਸਕਦੇ ਹਾਂ ਕਿ ਬੱਚੇ ਹੋ ਸਕਦਾ ਹੈ ਕਿ ਦਿਨ ਵੇਲੇ ਸੌਣ, ਹੋ ਸਕਦਾ ਹੈ ਰਾਤ ਵੇਲੇ ਸੌਣ, ਐਂਡ ਹੋ ਸਕਦਾ ਹੈ ਕਿ ਹਰ 2-2 3-3 ਘੰਟੇ ਬਾਅਦ ਉੱਠ ਰਹੇ ਨੇ, ਐਂਡ ਕਈ ਬੱਚੇ ਉਸ ਤੋਂ ਵੀ ਜ਼ਿਆਦਾ ਸੌਂਦੇ ਨੇ। ਅੱਗੇ ਆਪਾਂ ਗੱਲ ਕਰਦੇ ਹਾਂ weight ਦੀ। ਪੇਰੈਂਟਸ ਆਉਂਦੇ ਨੇ ਕਿ ਜੀ ਬੱਚੇ ਦਾ weight ਘੱਟ ਹੋ ਗਿਆ ਜਦੋਂ ਪਹਿਲੀ ਵਾਰੀ OPD ਦੇ ਵਿੱਚ ਮਿਲਣ ਆਉਂਦੇ ਨੇ, ਤੇ ਇਹ ਬਿਲਕੁਲ ਨਾਰਮਲ ਗੱਲ ਹੈਗੀ ਹੈ ਜੀ, ਕਿਉਂਕਿ ਪਹਿਲੇ 5 ਦਿਨ ਬੱਚੇ ਦਾ weight ਘੱਟਦਾ ਹੈ ਐਂਡ 5 ਟੂ 7 ਡੇਜ਼ ਦੇ ਵਿੱਚ, or we can say that till up to 14th day, ਬੱਚਾ ਬਰਥ weight ਰੀਗੇਨ ਕਰਦਾ ਹੈ ਪਹਿਲਾਂ ਆਪਣਾ weight lose ਕਰਕੇ। So it is absolutely normal, but ਅਗਰ ਇਹ 10% ਤੋਂ ਉੱਤੇ ਹੁੰਦਾ ਹੈ ਤਾਂ ਸਾਨੂੰ ਕੌਸ਼ੀਅਸ ਰਹਿਣਾ ਚਾਹੀਦਾ ਹੈ ਤੇ ਮੈਡੀਕਲ ਅਟੈਂਸ਼ਨ ਸੀਕ ਕਰਨੀ ਚਾਹੀਦੀ ਹੈ। And in any case birth weight and 10 ਤੋਂ 15 ਦਿਨਾਂ ਦੇ ਅੰਦਰ ਅੰਦਰ ਰੀਗੇਨ ਹੋ ਜਾਣਾ ਚਾਹੀਦਾ ਹੈ। And the last thing is like jaundice.
ਕਿ ਲਾਈਕ ਮੇਰੇ ਬੱਚੇ ਨੂੰ ਅਗਰ ਜੌਂਡਿਸ ਹੋ ਗਿਆ ਹੈ ਤਾਂ ਕਿਆ ਮੈਨੂੰ ਪੀਲੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ ਜਾਂ ਮੈਨੂੰ ਪੀਲੀਆਂ ਚੀਜ਼ਾਂ ਨਹੀਂ ਪਹਿਨਣੀਆਂ ਚਾਹੀਦੀਆਂ? It is a myth. ਇਹਦੇ ਨਾਲ ਕੁਝ ਨਹੀਂ ਹੁੰਦਾ ਜੀ, ਫਿਰ ਨਾ ਹੀ ਪੀਲੀਆਂ ਚੀਜ਼ਾਂ ਖਾਣ ਨਾਲ ਕੁਝ ਹੁੰਦਾ ਜੀ, ਨਾ ਹੀ ਪੀਲੀਆਂ ਚੀਜ਼ਾਂ ਪਹਿਨਾਉਣ ਨਾਲ ਕੁਝ ਹੁੰਦਾ। ਐਂਡ ਇਹਨਾਂ ਕੇਸਿਸ ਦੇ ਵਿੱਚ ਤੁਸੀਂ ਘਰੇ ਕਿੱਦਾਂ ਮੈਨੇਜ ਕਰ ਸਕਦੇ ਹੋ? With adequate feeding. So generally jaundice ਜੋ ਆਪਣਾ ਆਉਂਦਾ, ਤੀਸਰੇ ਦਿਨ ਤੋਂ ਆਉਣਾ ਸ਼ੁਰੂ ਹੁੰਦਾ ਜੀ ਐਂਡ 6 ਡੇ ਤੱਕ ਸਟੇਬਲਾਈਜ਼ ਹੋ ਕੇ ਘਟਣਾ ਸ਼ੁਰੂ ਹੋ ਜਾਂਦਾ ਹੈ। ਪ੍ਰੀਟਰਮ ਬੱਚਿਆਂ 'ਚ ਥੋੜਾ ਜਿਹਾ ਪ੍ਰੋਲੋਂਗ ਹੋ ਜਾਂਦਾ ਹੈ, ਬਟ ਆਲ ਸਾਰੇ ਕੇਸਿਸ ਦੇ ਵਿੱਚ ਆਪਾਂ ਘਰੇ ਇੱਕ ਅੱਛੀ ਬ੍ਰੈਸਟ ਫੀਡਿੰਗ ਦੇ ਨਾਲ ਇਹਨੂੰ ਪ੍ਰੀਵੈਂਟ ਕਰ ਸਕਦੇ ਹਾਂ।